ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆਂ ਜਿਹੜੀ ਆ ਵੀਰ ਦੇ ਨਾਂ ਦੇ ਫੰਡਿੰਗ ਹੋ ਰਹੀ ਆ ਇਹ ਨਾ ਕੀਤੀ ਜਾਵੇ ਝੂਠੀਆਂ ਖਵਾਵਾ ਜਿਹੜੀਆਂ ਇਹ ਨਾਂ ਡੀਆਂ ਜਾਣ ਵੀਰ ਦੇ ਵਾਸਤੇ افਵਾਹਾਂ ਬਹੁਤ ਉੱਡ ਰਹੀਆਂ ਐ ਕਿ 40 45 ਸਾਲ ਦੀ ਸਜ਼ਾ ਹੋ ਗਈ ਐ ਜੀ ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਬੰਗ ਦੇ ਇਹ ਕਰਦੇ ਆਂ ਕਿ ਚਲੋ ਜੇ ਗਲਤੀ ਹੋਈ ਐ ਵੀਰ ਤੋਂ ਤੇ ਵੀਰ ਦਾ ਸਾਥ ਦਈਏ ਇਨਸਾਫ ਮਿਲੇ ਉਹਨੂੰ ਤੇ ਜਿਹੜੀ ਸਜ਼ਾ ਵੀ ਕੋਈ ਤੇ ਘੱਟ ਤੋਂ ਘੱਟ ਹੋਵੇ ਤੇ ਇੰਡੀਆ ਵੀ ਜੀ ਕੀ ਨਾਮ ਆਪ ਦਾ ਮੇਰਾ ਨਾਮ ਸੁਬਿੰਦਰ ਸਿੰਘ ਹੈ ਜੀ ਕੀ ਲੱਗਦੇ ਤੁਸੀਂ ਹਜੇ ਤੇ ਮੇਰਾ ਉਹ ਬ੍ਰਦਰਿਆ ਛੋਟਾ ਜੀ ਚਾਚਾ ਜੀ ਦਾ ਬੇਟਾ ਜੀ ਕੀ ਕਹਿਣਾ ਚਾਹੋਗੇ ਘਟਨਾ ਕਰਨ ਦਾ ਪਰ ਹਾਲਾਂਕਿ ਪਰਿਵਾਰਕ ਮੈਂਬਰਾਂ ਦੀ ਕਿਤੇ ਕਿਵੇਂ ਉਹਨਾਂ ਦੀ ਮਦਰ ਕੌਣ ਪਰਿਵਾਰ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਤੇ ਡੈਥ ਹੋ ਚੁੱਕੀ ਹੈ ਕੋਰੋਨਾ ਕਾਲ ਦੇ ਵੇਲੇ ਜੀ ਹੁਣ ਘਰ ਦੇ ਵਿੱਚ ਹੈ ਵਕਤ ਉਹਨਾਂ ਦੀ ਮਾਤਾ ਜੀ ਤੇ ਵੱਡਿਆ ਬ੍ਰਦਰ ਉਹਨਾਂ ਦੇ ਜਿਹੜੀ ਮਾਤਾ ਜੀ ਆ ਉਹ ਵੀ ਜਦੋਂ ਇਹ ਗੱਲ ਸੁਣੀ ਆ ਸਦਮੇ ਦੇ ਵਿੱਚ ਆ ਕਾਫੀ ਸੀਰੀਅਸ ਸੀ ਹਸਪੀਟਲ ਖੜੀ ਸੀ ਉਦੋਂ ਦਵਾਈ ਦਿਵਾ ਕੇ ਲਿਆਂਦੀ ਆ ਅੱਗੇ ਨੂੰ ਕੋ ਜੋ ਬਿਹਤਰ ਛੇਦ ਉਹਨਾਂ ਦੀ ਜੀ ਕਿਦੋਂ ਦਾ ਗਿਆ ਸੀ ਵੀਰ ਅਮਰੀਕਾ ਇਹ 2018 ਦੇ ਵਿੱਚ ਗਿਆ ਜੀ ਤਕਰੀਬਨ ਇਹਨੂੰ ਮਤਲਬ 5-6 ਸਾਲ ਹੋ ਗਏ ਗਏ ਨੇ ਕੀ ਕਹਿਣਾ ਚਾਹੋਗੇ ਲਗਾਤਾਰ ਅਫਵਾਹਾਂ ਦਾ ਦੌਰ ਵਿਚ ਚੱਲ ਰਿਹਾ ਕੀ ਕਹਿਣਾ ਚਾਹੋਗੇ ਕੁਝ ਫੰਡਿੰਗ ਵੀ ਵੀਰ ਦੇ ਨਾਂ ਦੇ ਤੱਕੀ ਕਰੇ ਜਾਂਦੇ ਨੇ ਲੋਕ ਪੈਸਾ ਵੀ ਰੱਖਾ ਕਰ ਰਹੇ ਨੇ ਕੀ ਕਹਿਣਾ ਚਾਹੋਗੇ ਹਾਂ ਵੀਰ ਜੀ ਜਿਹੜੀ ਇਸ ਸਜਾ ਦੀ ਗੱਲ ਆ 45 ਸਾਰੇ ਸਾਰੀ ਦਰਸਾ ਸਾਲ ਅਖਵਾਵਾਂ ਡਾਈਆਂ ਜਾ ਰਹੀਆਂ ਆ ਹਾਲਾਂਕਿ 27 ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸੁਣਵਾਈ ਹੋਣੀ ਕੇਸ ਦੀ ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ ਇਹ ਜਿਹੜਾ ਆ ਇਹ ਨਾ ਕਰਨ ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆ ਜਿਹੜੀ ਆ ਵੀਰ ਦੇ ਨਾਂ ਦੇ ਫੰਡਿੰਗ ਹੋ ਰਹੀ ਆ ਇਹ ਨਾ ਕੀਤੀ ਜਾਵੇ ਝੂਠੀਆਂ ਖਵਾਵਾਂ ਜਿਹੜੀਆਂ ਇਹ ਨਾਂ ਡਾਈਆਂ ਜਾਣ ਪੇਸ਼ ਕੀਤਾ ਗਿਆ ਕਿਵੇਂ ਕਿਵੇਂ ਦੇਖਦੇ ਹੋ ਤੁਸੀਂ ਵੀ ਗੁਰਦਕ ਜੋ ਕੀਣਾ ਚਾਹੋਗੇ ਦੇਖੋ ਜੀ ਇਹ ਤੇ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਵੀਰ ਗੁਰਸਿੱਖਿਆ ਤੇ ਝੂੜਾ ਆ ਹਾਲਾਂਕਿ ਚਲੋ ਉੱਥੇ ਕਾਨੂੰਨ ਆ ਪਾਗਲ ਬਣ ਕੇ ਨਹੀਂ ਅੰਦਰ ਜਾ ਸਕਦਾ ਸੀ ਪਰ ਉਹਨੂੰ ਪਟਕਾ ਦੇ ਦਿੱਤਾ ਜਾਂਦਾ ਜਿਹੜਾ ਉਹ ਸਿਰ ਦੇ ਉੱਤੇ ਬੰਨ ਕੇ ਜਾਂਦਾ ਇਹ ਵੀ ਉਹ ਇੱਕ ਬਹੁਤ ਨਿੰਦਣਯੋਗ ਘਟਨਾ ਆ ਸਰਕਾਰ ਨੂੰ ਕੀ ਬੇਲ ਹੈ ਸੈਂਟਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਮੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦੁਵਾਈ ਜਾਵੇ। ਵੀਰ ਜੀ ਮੋਹਮ ਸ਼ੁਰੂ ਹੋਈ ਹੈ ਜਿਹੜੀ ਪਟੀਸ਼ਨ ਧਾਰਕਾਂ ਦੀ। ਐਵੇਂ ਤੁਹਾਨੂੰ ਪਤਾ ਲੱਗਾ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ? ਵੀਰ ਜੀ ਉਹ ਪਟੀਸ਼ਨ ਬਾਰੇ ਵੀ ਇਤਨਾ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਇੱਕ ਵੀਰ ਨੂੰ ਉੱਥੇ ਸਜ਼ਾ ਕਾਫੀ 100 ਸਾਲ ਦੀ ਹੋ ਗਈ ਸੀ। ਇਤਨਾ ਹੀ ਪਟੀਸ਼ਨਾਂ ਪਾਈਆਂ ਗਈਆਂ ਐਸੇ ਉਹ ਵੀਰ ਦੀ ਪਟੀਸ਼ਨ ਜਿਹੜੀ ਫੌਨ ਕਾਰਨ ਸਜ਼ਾ ਘੱਟ ਹੋ ਗਈ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਭਰਾ ਦੀ ਵੀ ਉਹ ਪਟੀਸ਼ਨਾਂ ਪੈਣ ਕਰਕੇ ਵੱਧ ਤੋਂ ਵੱਧ ਪਾਈ ਜਾਵੇ ਕਿਉਂਕਿ ਜਿਹੜੀ ਸਜ਼ਾ ਉਹਦੀ ਆ ਘੱਟ ਕੀਤੀ ਜਾਵੇ ਜੀ ਕੀ ਨਾਮ ਆਪਣਾ ਹੈ ਮੇਰਾ ਨਾਮ ਸਰਪੰਚ ਜਸਨਦੀਪ ਸਿੰਘ ਪਿੰਡ ਰਟੋਲ ਵਿੰਨਿਆ ਤੋਂ ਜੀ ਸਰਪੰਚ ਜੀ ਕੀ ਕਹੋਗੇ ਤੁਹਾਡੇ ਪਿੰਡ ਦੇ ਜਿਹੜੇ ਵੀਰ ਕੋਲ ਉੱਥੇ ਬਾਹਰ ਘਟਨਾ ਕਰਾਂ ਮੁਵਾਪਰਿਆ ਕੀ ਕਹਿਣਾ ਚਾਹੋਗੇ ਪਿੰਡ ਵਾਚ ਦੇ ਸਮੂਹਤ ਵਾਰ ਦੇਖੀਓ ਕੀ ਕਹਿਣਾ ਚਾਹੋਗੇ ਦੇਖੋ ਜੀ ਜੋ ਪਿਛਲੇ ਦਿਨੇ ਯੂ ਐਸ ਏ ਚ ਐਕਸੀਡੈਂਟ ਹੋਇਆ ਵਾ ਤਿੰਨ ਉਹਨਾਂ ਦੇ ਗੁਰੇ ਪਰਿਵਾਰ ਦੇ ਜੀਵ ਗੁਜ਼ਰ ਗਏ ਸਾਨੂੰ ਉਹਨਾਂ ਦੇ ਪਰਿਵਾਰ ਨਾਲੇ ਫੋਲਮ ਦਰਦੀ ਆ ਦੂਜਾ ਵੀ ਸਾਡਾ ਜਿੰਦਰ ਸਿੰਘ ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ ਰੋਡ ਤੇ ਵੇਖੋ ਜੀ اچਾਂ ਚੱਕੀ ਇੱਥੇ ਵੀ ਆਪਾਂ ਵੇਨਿਆ ਕਿ ਐਕਸੀਡੈਂਟ ਨਿਤ ਹੁੰਦੇ ਆ ਅਸੀਂ ਤੇ ਇਹ ਵੀ ਅੰਨਿਆ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ ਤੇ ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ ਕੋਈ ਡਰਿੰਕ ਨਾ ਕੀਤੀ ਹੋਵੇ ਬਾਕੀ ਇਹ ਹੈ ਕਿ ਵੀਰ ਦੇ ਆਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ 40-45 ਸਾਲ ਦੀ ਸਜ਼ਾ ਹੋ ਗਈ ਹੈ ਜੀ ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਮੰਗਤੀ ਕਰਦੇ ਬੰਗ ਦੇ ਇਹ ਕਰਦੇ ਆ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤੇ ਵੀਰ ਦਾ ਸਾਥ ਦਈਏ ਇਨਸਾਫ ਮਿਲੇ ਉਹਨੂੰ ਤੇ ਜਿਹੜੀ ਸਜ਼ਾ ਵੇ ਕੋਈ ਘਟ ਤੋਂ ਘੱਟ ਹੋਵੇ ਤੇ ਇੰਡੀਆ ਵੀ ਜਿਹੜਾ ਪੇਸ਼ ਕੀਤਾ ਗਿਆ ਹੈ ਤੇ ਪਟਕਾ ਨਹੀਂ ਸੀ ਪਦਾ ਦੀ ਉਹ ਕਰਨਾ ਕਰਮ ਉਹ ਅਸੀਂ ਚੀਜ਼ ਵੇਖੀ ਆ ਜਦੋਂ ਬੇੜੀਆਂ ਤੁਨੂੰ ਲੱਗੀਆਂ ਸਿਰ ਤੇ ਦਸਤਾਰ ਨੇ ਇਹਦੇ ਅੰਗਰੇਜ਼ਾਂ ਵੇਲੇ ਦਾ ਜ਼ੁਲਮ ਫੇਰ ਉਹ ਦੇਣਾ ਚਾਹਤੇ ਆ ਗਏ ਜਿਹੜੀ ਦਸਤਾਰ ਆ ਸਿੱਖ ਦੀ ਉਹ ਤਾਜ ਹੈ ਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਤ ਜਾਵੇ ਤੇ ਆਪਾਂ ਫਿਰ ਸਿੱਖ ਨਹੀਂ